ਆ ਸਾਰੇ ਮੋਰਚੇ ਦੇ ਉੱਤੇ, ਗੁਰੂ ਸਾਹਿਬ ਦੇ ਉੱਤੇ ਗੋਲੇ ਦਾਗੇ ਗਏ ਨੇ, ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ ਨੇ। ਇਹ ਬਹੁਤ ਵੱਡਾ ਤੁਸੀਂ ਨੇ ਬੇਅਦਬੀ ਕੀਤੀ ਆ। ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਆਹੀ ਕੰਮ ਰਹਿ ਗਿਆ। ਪਹਿਲਾਂ ਬਾਦਲ ਕਿਆਂ ਨੇ ਗੰਦੇ ਪਾਣੀ ਦੇ ਬੁਛਾੜਾਂ ਮਾਰੀਆਂ, ਗੋਲੇ ਸਿੱਟੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਆ, ਅੱਜ ਵੀ ਤੁਸੀਂ ਉਹੀ ਕੰਮ ਕਰੀ ਜਾਂਦੇ ਹੋ। ਅਸੀਂ ਕਦਾ ਜਦ ਵੀ ਬਰਦਾਸ਼ਤ ਨਹੀਂ ਕਰਾਂਗੇ।
ਮਹਾਰਾਜ ਨੂੰ ਨਹੀਂ
ਅਸੀਂ ਪੀਸਫੁਲੀ ਆ, ਅਸੀਂ ਸ਼ਾਂਤੀ ਦੇ ਵਿੱਚ ਆ। ਇਸ ਕਰਕੇ ਜਿਹੜਾ ਮੋਰਚਾ ਚੜ੍ਹਦੀ ਕਲਾ ਦੇ ਨਾਲ, ਅਸੀਂ ਨਾ ਮੋਰਚਾ ਛੱਡਣਾ। ਜਿਹੜਾ ਕੁਛ ਤੁਸੀਂ ਗੋਲੀਆਂ ਮਾਰ ਦੋ, ਤੁਸੀਂ ਕਿਉਂ ਗੋਲੇ ਛੱਡਦੇ ਹੋ? ਗੋਲੀਆਂ ਮਾਰੋ, ਹੱਥ ਧੂੰਆਂ ਹੀ ਧੂੰਆਂ ਕਰਿਆ ਗਿਆ ਸਾਰੇ ਪਾਸੇ। ਮੈਂ ਸਾਰੀ ਸੰਗਤ ਨੂੰ ਕਹਿਣਾ ਵੀ ਆਓ ਜਾਓ ਤੇ ਬੈਠੋ, ਤੇ ਸਰਕਾਰ ਪ੍ਰਸ਼ਾਸਨ ਨੂੰ ਵੀ ਅਪੀਲ ਆ, ਇਹ ਗੋਲੇ ਮਾਰਨੇ ਬੰਦ ਕਰੋ। ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਇੱਥੇ, ਆਓ ਤੇ ਚਲੋ।
ਬਾਈ ਮਾੜਾ ਸਾਈਡ ਤੋਂ ਜੀ, ਰਸਤਾ ਛੱਡ ਦਿਓ, ਰਸਤਾ ਛੱਡ ਦਿਓ ਜੀ।
ਆ ਜਿਹੜੇ ਉਹ ਕਿਰਪਾਨਾਂ ਪਾਓ, ਕਿਰਪਾਨਾਂ ਪਿਆਓ, ਇਹ ਅਸੀਂ
ਬਾਬਾ ਮੈਂ ਇਹ ਇੱਕਦਮ ਕੱਢਣ ਨਹੀਂ
ਇਹ ਚਲੋ ਕੱਢਾਂਗੇ।